jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer, ਤੇ ਜਿੰਨੇ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ welcome ਆ ਜੀ ਇਸ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਸਾਈਂ ਜੀ ਦੇ ਕਿੱਸੇ ਵਧੀਆ ਲੱਗਦੇ ਹੋਣਗੇ। ਤੁਸੀਂ ਸ਼ੇਅਰ ਵੀ ਕਰਦੇ ਹੋ, ਤੁਸੀਂ ਸਪੋਰਟ ਵੀ ਕਰਦੇ ਹੋ, ਆਪਣੇ ਕਿੱਸੇ ਤੁਸੀਂ ਮੇਰੇ ਨਾਲ ਸਾਂਝੇ ਵੀ ਕਰਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਗੱਲ ਕਰਨੀ ਆ, ਇਹ ਗੱਲ ਮੈਂ ਅਕਸਰ ਬਹੁਤ ਵਾਰ ਸੁਣੀ ਆ, ਕਿਉਂਕਿ ਜਦੋਂ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਆ ਨਾ, ਤਾਂ ਉਹ ਲੋਕ ਜਿਹੜੇ nakodar ਨਹੀਂ ਜਾਂਦੇ, ਜਿਹੜੇ ਪੀਰਾਂ ਫਕੀਰਾਂ ਨੂੰ ਨਹੀਂ ਮੰਨਦੇ, ਜਿਹੜੇ ਸਾਈਂ ਜੀ ਨੂੰ ਨਹੀਂ ਮੰਨਦੇ, ਤਾਂ ਉਹਨਾਂ ਨੂੰ ਤਾਂ ਇੱਕ ਪੁਆਇੰਟ ਚਾਹੀਦਾ ਹੁੰਦਾ ਕੋਈ ਨਾ ਕੋਈ ਗੱਲ ਨੈਗੇਟਿਵ ਕਰਨ ਦਾ। ਤਾਂ ਮੈਂ ਬੜੇ ਲੋਕ ਇਦਾਂ ਦੇ ਸੁਣੇ ਨੇ ਬੋਲਦੇ ਵੀ ਜੇ nakodar ਦੇ ਵਿੱਚ ਇਦਾਂ ਹੋ ਰਿਹਾ ਸਭ, ਉੱਥੇ gurdas maan ਦੀ ਵੀ ਚੱਲਦੀ ਆ, ਜੋ gurdas maan ਕਹੂਗਾ ਉਹੀ ਕੁਛ ਹੋਣਾ ਆ, ਵੀ ਉਹਦੀ ਮਰਜ਼ੀ ਨਾਲ ਹੀ ਸਭ ਕੁਛ ਹੋ ਰਿਹਾ। ਤਾਂ ਮੈਂ ਸੁਣ ਕੇ ਬੜਾ ਕਈ ਵਾਰੀ ਹੈਰਾਨ ਹੋ ਜਾਂਦਾ ਹੁੰਦਾ ਵੀ ਆਪਾਂ ਮੰਨਦੇ ਹਾਂ ਸਾਈਂ ਜੀ ਨੂੰ, ਤਾਂ ਆਪਾਂ ਕਦੀ ਇਹ ਗੱਲ ਸੋਚੀ ਹੋਈ ਨਹੀਂ ਕਿ ਦਰਬਾਰ 'ਚ gurdas maan ਦੀ ਚੱਲਦੀ ਆ ਜਾਂ ਕਿਸੇ ਦੀ ਚੱਲਦੀ ਆ। ਪਰ ਅਸਲ ਦੇ ਵਿੱਚ nakodar darbar ਦੇ ਵਿੱਚ ਚੱਲਦੀ ਕਿਹਦੀ ਆ? ਵੈਸੇ ਤਾਂ ਆਪਾਂ ਸਭ ਜਾਣਦੇ ਹੀ ਆ, ਪਰ ਫਿਰ ਵੀ ਮੈਂ ਚਾਹੁੰਦਾ ਕਿ ਮੈਂ ਜਿਹੜੇ ਨਹੀਂ ਮੰਨਦੇ ਉਹਨਾਂ ਵਾਸਤੇ ਇਹ ਵੀਡੀਓ ਆ ਕਿ nakodar darbar ਦੇ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਾਂ ਰਹਿੰਦੇ ਟਾਈਮ ਤੱਕ, ਜਦੋਂ ਤੱਕ ਇਹ ਦੁਨੀਆ ਆ ਉਦੋਂ ਤੱਕ nakodar darbar ਦੇ ਵਿੱਚ ਨਾ ਸਿਰਫ ਤੇ ਸਿਰਫ ਸਾਈਂ ਲਾਡੀ ਸ਼ਾਹ ਸਰਕਾਰ ਦੀ ਹੀ ਚੱਲਣੀ ਆ, ਬਾਬਾ ਮੁਰਾਦ ਸ਼ਾਹ ਸਰਕਾਰ ਦੀ ਹੀ ਚੱਲਣੀ ਆ, ਬਾਬਾ ਸ਼ੇਰੇ ਸ਼ਾਹ ਸਰਕਾਰ ਦੀ ਹੀ ਚੱਲਣੀ ਆ, ਬਾਪੂ ਬ੍ਰਹਮ ਜੋਗੀ ਮਹਾਰਾਜ ਉਹਨਾਂ ਦੀ ਚੱਲਣੀ ਆ। ਉਹਨਾਂ ਤੋਂ ਬਿਨਾਂ ਕਿਸੇ ਦੀ ਨਹੀਂ ਚੱਲਣੀ, ਨਾ ਕਿਸੇ ਇਨਸਾਨ ਦੀ ਤੇ ਨਾ gurdas maan ਦੀ, ਕਿਉਂਕਿ ਮਾਨ ਸਾਹਿਬ ਤਾਂ ਆਪ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦ ਨੇ, ਉਹਨਾਂ ਦੇ ਗੁਲਾਮ ਨੇ, ਉਹਨਾਂ ਦੇ ਆਸ਼ਿਕ ਨੇ। ਤਾਂ ਉਹ ਜੇ ਉਹਨਾਂ ਨੇ ਆਪਣੀ ਚਲਾਉਣੀ ਹੁੰਦੀ ਤਾਂ ਉਹ ਕਦੋਂ ਦੇ ਉਸ ਗੱਦੀ ਨੂੰ ਸਾਂਭ ਲੈਂਦੇ, ਪਰ ਨਹੀਂ, ਉਹ ਕਹਿੰਦੇ ਵੀ ਸਾਈਂ ਲਾਡੀ ਸ਼ਾਹ ਸਰਕਾਰ ਇੱਕੋ ਸੀ ਤੇ ਇੱਕੋ ਹੀ ਰਹਿਣਾ ਆ, ਉਹਨਾਂ ਦੀ ਜਗ੍ਹਾ ਕਦੇ ਕੋਈ ਵੀ ਨਹੀਂ ਲੈ ਸਕਦਾ, ਤੇ ਇਹ ਗੱਲ ਸੱਚੀ ਵੀ ਆ। ਸੋ ਇਸ ਕਰਕੇ nakodar darbar ਦੇ ਵਿੱਚ ਚੱਲਦੀ ਸਿਰਫ ਫਕੀਰਾਂ ਦੀ ਆ, ਜਿਨ੍ਹਾਂ ਦੀ ਉਹ ਗੱਦੀ ਆ ਉਹਨਾਂ ਦੀ ਹੀ ਚੱਲਦੀ ਆ। ਸੋ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। jai sai ji ਦੀ।